ਤੇ ਸਕੂਟਰੀ ਵੇਖਣ ਲੱਗ ਖੜੀ ਕਰਨ ਲੱਗੇ ਇਹ ਨਾਲ ਇਹ ਡਿੱਗਾ ਤੇ ਚੁੱਕਿਆ ਪਰੇ ਖਤਮ ਹੋ ਗਿਆ ਤੇ ਫੂਫਣ ਕਿੱਥੇ ਸਾਰਿਆਂ ਨੂੰ ਸੱਦ ਲਿਆ ਕੁਝ ਨਹੀਂ ਭਾਜੀ ਰਾਹ ਵਗਦਾ ਕਿਹច ਕਹਿ ਸਕਦੇ ਆ ਇਹਨਾਂ ਵਾਅਦਾ ਤਾਂ ਬਹੁਤ ਹੀ ਸਰਾਧ ਹੁੰਦੀਆਂ ਤੇ ਪਤਾ ਨਹੀਂ ਕਿ ਕਿੱਥੇ ਕਿੱਦਨੋਂ ਪੁਲ ਬਣਿਆ ਤੇ ਬੇਟ ਏਰੀਆ ਬਹੁਤ ਜਿਆਦੀਆਂ ਵਾਅਦਾ ਤਾਂ ਇੱਥੇ ਹੁੰਦੀਆਂ ਤੇ ਜਰੂਰ ਹੈ ਕਿ ਚੰਗੇ ਮਾੜੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿਨੇ ਜਿਹੜੇ ਸਮਾਜ ਵਿਰੋਧੀ ਅੰਸਰ ਹਨ ਉਹਨਾਂ ਨੂੰ ਨੱਥ ਬੋਨਣੀਆਂ ਗੱਲਾਂ ਕਰਦੇ ਰਹਿਨੇ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਉਸ ਸੰਬੰਧ ਵਿੱਚ ਡੀਐਸਪੀ ਦਸੂਹਾ ਐਨਐਸਐਟਓ ਸਾਡੀਆਂ ਸੀਏਰੀਆ ਟੀਮਾਂ ਅਸੀਂ ਇੱਥੇ ਪਹੁੰਚੇ ਆ। ਦਿਨ ਦਿਹਾੜੇ ਇੱਕ ਕਿਸਾਨ ਆਗੂ ਦਾ ਕਤਲ ਹੋਇਆ ਹੈ ਬੇਰਮੀ ਦੇ ਨਾਲ ਤੇਜ਼ ਤਾਰ ਹਥਿਆਰਾਂ ਦੇ ਨਾਲ ਜੋਧਾ ਸਿੰਘ ਕਿਸਾਨ ਆਗੂ ਦਾ ਕਤਲ ਕਰ ਦਿੱਤਾ ਹੈ। ਦੱਸਦੇ ਹੁਸ਼ਿਆਰਪੁਰ ਦੇ ਪਿੰਡ ਮੇਵਾ ਮਹਿਮਾਣੀ ਦੇ ਵਿੱਚ ਉਸ ਸਮੇਂ ਜਿਹੜਾ ਇਹ ਘਟਨਾਕਰਮ ਵਾਪਰਿਆ ਜਦੋਂ ਕਿਸਾਨ ਆਪਣੇ ਖੇਤਾਂ ਨੂੰ ਪਾਣੀ ਲਗਾਉਣ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਜਾਂਦਾ ਪੁਲਿਸ ਦਾ ਕਹਿਣਾ ਹੈ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਇਸ ਕਿਸਾਨ ਦਾ ਕਤਲ ਕੀਤਾ ਗਿਆ ਬਿਆਸ ਦਰਿਆ ਦੇ ਨਜ਼ਦੀਕ ਜਿਹੜਾ ਜੋਧਾ ਸਿੰਘ ਆਪਣੇ ਖੇਤਾਂ ਨੂੰ ਪਾਣੀ ਲਗਾਉਣ ਜਾ ਰਿਹਾ ਸੀ ਤਾਂ ਮਿਵਾ ਮਾਣੀ ਨੰਕੇ ਕੁਝ ਜੰਗਲੀ ਇਲਾਕਾ ਹੁੰਦਾ ਜਿੱਥੇ ਉਹ ਜਾ ਰਿਹਾ ਸੀ ਤਾਂ ਉਸ ਨੂੰ ਰੋਕ ਕੇ ਕਹਿੰਦੇ ਕਿਸੇ ਬੰਦਿਆਂ ਦੇ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਿਸ ਤੋਂ ਬਾਅਦ ਉਹ ਮੌਕੇ ਤੇ ਫਰਾਰ ਹੋ ਗਏ ਨੇ ਪੁਲਿਸ ਨੇ ਜਿਹੜੀ ਮੁੱਢਲੀ ਜਾਂਚ ਕੀਤੀ ਹੈ ਜਾਂਚ ਦੌਰਾਨ ਇਨਾ ਜ਼ਰੂਰ ਆਇਆ ਕਿ ਉਸਦੇ ਸਰੀਰ ਦੇ ਉੱਤੇ ਜੋਧਾ ਸਿੰਘ ਜਿਹੜਾ ਕਿਸਾਨਾ ਸਰੀਰ ਦੇ ਉੱਤੇ ਤੇਜ਼ ਤਾਰ ਹਥਿਆਰਾਂ ਦੇ ਨਿਸ਼ਾਨ ਸੀ ਜਿਸ ਤੋਂ ਬਾਅਦ ਪੁਲਿਸ ਨੇ ਸ਼ੱਕ ਕੀਤਾ ਕਿ ਜੋਧਾ ਸਿੰਘ ਕਿਸਾਨ ਦਾ ਕਿਸਾਨਾ ਗੁਦਾ ਕਤਲ ਹੋਇਆ ਹੈ। ਅੱਜ ਕਿਵੇਂ ਪਤਾ ਲੱਗਿਆ? ਭਾਜੀ ਮੈਂ ਜਦੋਂ ਆਉਣ ਰਿਹਾ ਤਾਂ ਸਕੂਟਰੀ ਜੀ ਦੀ ਡਿੱਗੀ ਤੇ ਸਕੂਟਰੀ ਵੇਖਣ ਲੱਗ ਖੜੀ ਕਰਨ ਲੱਗੇ ਤੇ ਨਾਲ ਇਹ ਡਿੱਗਾ। ਤੈਨੂੰ ਚੁੱਕਿਆ ਪਰ ਇਹ ਖਤਮ ਹੋ ਗਿਆ। ਤੇ ਪੂਫਣ ਕਿੱਥੇ ਸਾਰਿਆਂ ਨੂੰ ਸੱਦ ਲਿਆ। ਤਾਂ ਬਹੁਤ ਬੇਰਹਿਮੀ ਨਾਲ ਕਤਲ ਕੀਤਾ ਗਿਆ। ਬਹੁ ਮਾੜਾ ਕੰਮ ਕੀਤਾ ਗਿਆ। ਤੇ ਇਸ ਕਰਕੇ ਲੋਕ ਮੁਸ਼ਕਿਲ 'ਚ ਪੜੇ ਜਾਣ ਚਾਹੀਦੇ ਆ ਇਨਸਾਫ ਚਾਹੀਦਾ ਸਾਨੂੰ ਮਿਲਣਾ ਕਿ ਲੱਗਦਾ ਕਿਤੇ ਕੋਈ ਸ਼ਕਤ ਹੈ ਕੋਈ ਕੁਝ ਨਹੀਂ ਭਾਜੀ ਰਾਹ ਵਗਦਾ ਕੋਈ ਕਹਿ ਸਕਦੇ ਆ ਇਹ ਨਾ ਵਾਅਦੇ ਤਾਂ ਬਹੁਤ ਹੀ ਸਰਾ ਦੇ ਹੁੰਦੀਆਂ ਤੇ ਪਤਾ ਨਹੀਂ ਕਿ ਕਿੰਨੇ ਦਿਨ ਉਧਰੋਂ ਪੁਲ ਬਣਿਆ ਤੇ ਬੇਟ ਏਰੀਆ ਬਹੁਤ ਜਿਆਦਾ ਮਾਰਦਾ ਤਾਂ ਇੱਥੇ ਹੁੰਦੀਆਂ ਇਹ ਜ਼ਰੂਰ ਆ ਕਿ ਚੰਗੇ ਮਾਰੇ ਬੰਦਿਆਂ ਦੇ ਖਿਲਾਫ ਅਸੀਂ ਬੋਲਦੇ ਰਹਿੰਨੇ ਜਿਹੜੇ ਸਮਾਜ ਵਿਰੋਧੀ ਅੰਸਰ ਆ ਉਹਨਾਂ ਨੂੰ ਨਾਥ ਪਾਉਣ ਦੀਆਂ ਗੱਲਾਂ ਕਰਦੇ ਰਹਿੰਨੇ ਬਾਕੀ ਕਿਸੇ ਨਾਲ ਵੀ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ ਉਹ ਜੋ ਵੀ ਹੋਊਗੀ ਪੁਲਿਸ ਦਾ ਕੰਮ ਹੈ ਤੇ ਬਦੀਸ਼ ਕਰੂਗੀ ਉਹ ਸਾਰਾ ਕੋ ਸਾਹਮਣੇ ਹਾਂਜੀ ਇਸ ਸੁਆ ਡਿਸਟ੍ਰਿਕਟ ਹਿਆਰਪੁਰ ਦੇ ਵਿੱਚ ਇਨਫੋਰਮੇਸ਼ਨ ਆਈ ਸੀ ਵੀ ਜੰਗਲਾਤ ਏਰੀਏ ਵਿੱਚ ਅ ਇੱਕ ਵੱਢ ਹੋਈ ਹੈ ਤਿੱਖੇ ਹਥਿਆਰਾਂ ਦੇ ਨਾਲ ਇੱਕ ਬਜ਼ੁਰਗ ਬੰਦੇ ਦਾ ਕਿਸੇ ਨੇ ਕਤਲ ਕਰ ਦਿੱਤਾ ਉਸ ਸੰਬੰਧ ਵਿੱਚ ਡੀਐਸਪੀ ਦਸੂਹਾ ਐਨਐਸਐਚਓ ਸਾਡੀਆਂ ਸੀਏ ਦੀਆਂ ਟੀਮਾਂ ਅਸੀਂ ਇੱਥੇ ਪਹੁੰਚੇ ਆ ਔਰ ਕ੍ਰੀਪ ਜੋਤ ਸਿੰਘ ਨਾਂ ਦਾ ਸਾਡੇ ਬਜ਼ੁਰਗ ਹੈਗੇ ਆ ਜਿਹੜੇ ਕੀ ਆਪਣੇ ਦਰਿਆਲੇ ਪਾਸਿਓਂ ਆਪਣੇ ਖੇਤਾਂ ਤੋਂ ਘਰ ਵਾਲੇ ਪਾਸੇ ਨੂੰ ਜਾ ਰਹੇ ਸੀ ਕਿਸੇ ਨੇ ਘੇਰ ਕੇ ਉਹਨਾਂ ਦੇ ਸੱਟਾ ਮਾਰੀਆਂ ਉਹਦੇ ਸੰਬੰਧੀ ਐਫਆਰ ਅਸੀਂ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਕਰ ਦਿੱਤੀ ਹੈ ਔਰ ਜਲਦੀ ਹੀ ਜਿਹੜੇ ਬੰਦਿਆਂ ਨੇ ਇਹ ਕਾਰਾ ਕੀਤਾ ਉਹਨਾਂ ਰੌਂਡ ਅਪ ਕੀਤੇ ਜਾਕਰ ਸਰ ਕੋ ਲੁੱਕ ਕੋ ਚੰਗੀ ਬਾਰ ਬਸ ਕੀ ਕੋਈ ਅਕਿਰੰਜਸ ਹੈ ਹ ਹਾਲੇ ਬਹੁਤ ਮਡਲੀ ਸਟੇਜ ਹੈਗੀ ਤਪਤੀ ਸਾਡੀ ਸਾਰੇ ਇੰਗਲਾਂ ਤੇ ਇਨਵੈਸਟੀਗੇਸ਼ਨ ਕਰਾਂਗੇ ਬੀਸਿਕਲੀ ਹਾਲੇ ਬਲਾਈਂਡ ਮਰਡਰ ਹੈਗਾ ਔਰ ਇਸ ਤਪਤੀਸ਼ ਦੌਰਾਨ ਹੀ ਜਿਹੜੇ ਤੱਤ ਸਾਹਮਣੇ ਆਉਣਗੇ ਉਹ ਤੁਹਾਡੇ ਸਾਹਮਣੇ ਲੈਂਦੇ ਜਾਣਗੇ ਸਰ ਇੱਕ ਇੱਥੇ ਜਿਹੜਾ ਨਸ਼ਾ ਵੇਚਦਾ ਸੀ ਇਹ ਹਰ ਵੇਲੇ ਆਵਾਜ਼ ਉਠਾਉਂਦੇ ਸੀ ਜੀ ਨਸ਼ੇ ਖਿਲਾਫ ਕਿ ਇੱਥੇ ਨਸ਼ਾ ਵੇਚਦਾ ਉਹ ਇਹਨਾਂ ਨੇ ਕਈ ਵਾਰੀ ਕੰਪਲੇਂਟਾਂ ਵੀ ਕੀਤੀਆਂ ਸੀ ਕਿਤੇ ਉਹੀ ਕਾਰਨ ਤਾਂ ਨਹੀਂ ਦੇਖੋ ਲਾਸਟ ਟਾਈਮ ਵੀ ਆਪਾਂ ਸ਼ਾਇਦ ਇੱਥੇ ਹੀ ਮਿਲੇ ਸੀ ਇਹਦੇ ਬੈਕ ਸਾਈਡ ਤੇ ਹੈਗੀ ਉਹ ਜਿਹੜਾ ਘਰ ਸੀਗਾ ਹਾਂਜੀ ਹਾਂਜੀ ਜਿਹੜਾ ਸਾਰਾ ਟੱਬਰ ਹੀ ਡਰੱਗਸ ਦੇ ਵਿੱਚ ਇਨਵੋਲਵ ਸੀਗਾ ਔਰ ਇਹ ਸਿਚੁਏਸ਼ਨ ਇਹ ਹੋ ਜਈਆ ਆਪਾਂ ਬਿਲਕੁਲ ਦਰਿਆ ਦੇ ਨਾਲ ਹੀ ਖੜੇ ਆਂ ਅੱਧੇ ਕਿਲੋਮੀਟਰ ਤੇ ਦਰਿਆ ਹੈਗਾ ਔਰ ਇਥੇ ਆਰਜੀ ਪੁਲ ਬਣਿਆ ਹੋਇਆ ਬਹੁਤ ਸਾਰੇ ਜਿਹੜੇ ਮਾੜੇ ਅਨਸਰ ਆ ਦਰਿਆ ਤੋਂ ਟੱਪ ਕੇ ਇੱਧਰ ਆਉਂਦੇ ਆ ਇੱਧਰਲੇ ਉੱਧਰ ਜਾਂਦੇ ਆ ਔਰ ਉਦੋਂ ਵੀ ਸਾਡੇ ਡੀਐਸਪੀ ਸਾਹਿਬ ਔਰ ਸਾਰੇ ਆਫੀਸਰਸ ਬਹੁਤ ਸਾਰੀਆਂ ਸ਼ਿਕਾਇਤਾਂ ਸੀਗੀਆਂ ਉਸ ਕਰਦੀਆਂ ਔਰ ਉਹਦੇ ਵੀ ਇਨਕਾਊਂਟਰ ਦੇ ਵਿੱਚ ਹੀ ਇੱਕ ਬੰਦਾ ਉਹਨਾਂ ਦਾ ਉਹਦੀ ਡੈਥ ਹੋਈ ਸੀਗੀ ਔਰ ਬਾਕੀ ਜਿੰਨੇ ਬੰਦੇ ਸੀ ਅਸੀਂ ਰਾਉਂਡ ਅਪ ਕੀਤੇ ਉਹ ਜੇਲ੍ਹ 'ਚ ਹੈਗੇ ਆ ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾਊਗੀ ਕਿਉਂਕਿ ਉਸ ਟਾਈਮ ਵੀ ਸਾਰਾ ਪੈੰਡ ਹੀ ਉਹਨਾਂ ਉਸ ਘਰ ਤੋਂ ਦੁਖੀ ਸੀਗਾ ਔਰ ਕੁਝ ਬੰਦੇ ਹੁੰਦੇ ਜਿਹੜੇ ਸਾਹਮਣੇ ਆ ਕੇ ਗੱਲ ਕਰਦੇ ਆ ਕੁਝ ਡਰਦੇ ਹੈਗੇ ਆ ਜੇ ਉਹ ਐਂਗਲ ਵੀ ਹੈਗਾ ਤਾਂ ਵੀ ਕੋਈ ਵੀ ਐਂਗਲ ਹੋਊਗਾ ਉਹ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ ਵੀ ਕਿਸ ਕਾਰਨ ਕਰਕੇ ਇਹ ਮਰਡਰ ਹੋਇਆ ਤੌਤੀ ਦਸਤੀ ਪਰਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡਾ ਤਾਂ ਕਿਸੇ ਨਾਲ ਕੋਈ ਜਿਹੜਾ ਜਾਤੀ ਦੁਸ਼ਮਣੀ ਵੀ ਨਹੀਂ ਸੀ ਜਾਂ ਹੀ ਕੋਈ ਰੌਲਾ ਵੀ ਨਹੀਂ ਚੱਲ ਰਿਹਾ ਸੀ ਤੇ ਉਥੇ ਪਰਿਵਾਰ ਨੇ ਜ਼ਰੂਰ ਕਿਹਾ ਕਿ ਹਾਂ ਸਾਡਾ ਜਿਹੜਾ ਕਿਸਾਨ ਆਗੂ ਸੀ ਸਾਡਾ ਬਜ਼ੁਰਗ ਸੀ ਜੋਦਾ ਸਿੰਘ ਜ਼ਰੂਰ ਨਸ਼ਾ ਦਸਕਰਾਂ ਦੇ ਖਿਲਾਫ ਸਮਾਜ ਰੋਧੀ ਤਾਕਤਾਂ ਦੇ ਖਿਲਾਫ ਬੋਲਦਾ ਸੀ ਜਿਸ ਕਰਕੇ ਹੋ ਸਕਦਾ ਉਸ ਦਾ ਕਤਲ ਕੀਤਾ ਫਿਲਹਾਲ ਪੁਲਿਸ ਦਾ ਕਹਿਣਾ ਕਿ ਸਾਰੇ ਸਬੂਤ ਇਕੱਠੇ ਕਰ ਲਏ ਗਏ ਨੇ ਪੋਸਟਮਾਰਟਮ ਦੇ ਲਈ ਹੁਸ਼ਿਆਰਪੁਰ ਜਿਹੜੀ ਡੈਥ ਬਾਡੀ ਉਹ ਭੇਜ ਦਿੱਤੀ ਹੈ ਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਤੇ ਜਲਦੀ ਇਸ ਮਾਮਲੇ ਨੂੰ ਨਿਮੇੜ ਲਿਆ ਜਾਏਗਾ